ਹੈਲੋ, ਮੇਰਾ ਨਾਮ ਆਕਾਸ਼ਦੀਪ ਹੈ। ਸੋ ਮੇਰਾ ਅੱਜ ਦਾ ਇਹ ਵੀਡੀਓ ਹੈ। ਸੋ ਇਹ ਮੇਰਾ ਵੀਡੀਓ ਯੂਟਿਊਬ ਤੇ ਵੀ ਅਪਲੋਡ ਹੋਏਗਾ। ਅੱਜ ਸੋ ਡੇਟ ਹੈ ਯਾਰ 10 ਤਰੀਕ, ਅੱਜ 12ਵੇਂ ਮਹੀਨੇ ਦੀ ਸਨ 25। ਮੈਂ ਰੂਮ ਲਿਆ ਹੋਇਆ ਸੀਗਾ ਯਾਰ ਇੱਥੇ। ਰੂਮ ਲੈ ਕੇ ਹੁਣ ਆਪਾਂ ਸੋ ਇਕੱਲੇ ਰਹਿਣਾ ਸ਼ੁਰੂ ਕਰਤਾ ਹਨਾ। ਸੋ ਠੰਡ ਹੈ। ਸਵੀਗੀ 'ਚ ਵੀ ਕੰਮ ਕਰਕੇ ਆਇਆ ਸੀਗਾ। ਸੋ ਪੇ ਆਊਟ ਤਾਂ ਇਹਦੇ ਵਿੱਚ ਹੀ ਆ, 350 ਦਾ ਕੰਮ ਕਰਿਆ ਸੀ। ਸੋ ਮੈਂ ਕਿਹਾ ਆ ਕੇ ਵੀਡੀਓ ਵੂਡੀਓ ਬਣਾਉਂਦੇ, ਕੋਈ ਸ਼ੂਟ ਕਰਦੇ ਆ, ਕੁਛ ਨਾ ਕੁਛ ਸ਼ੂਟ ਕਰਨਾ ਹੀ ਪੈਣਾ। ਜੇ ਅੱਜ ਨਾ ਯੂਟਿਊਬ ਤੇ ਕੁਛ ਨਾ ਕੁਛ ਬੋਲੇ, ਆਉਣ ਵਾਲੇ ਟਾਈਮ 'ਚ ਫਿਰ ਆਪਾਂ ਕੰਮ ਕਰਦੇ ਰਹਿ ਜਾਂਗੇ, ਹਨਾ। ਯਾਰ ਮੈਂ ਸੋਚ ਰਿਹਾ ਸੀ ਵੀ ਮੈਂ ਟਾਈਮ ਨਹੀਂ ਦੇ ਪਾ ਰਿਹਾ ਯੂਟਿਊਬ ਨੂੰ, ਟ੍ਰੇਡਿੰਗ ਨੂੰ। 1 ਵਜੇ ਮੈਂ 11:30 ਵਜੇ ਆਇਆ, ਕੱਪੜੇ ਕੁੱਪੜੇ ਧੋਤੇ। ਉਸ ਤੋਂ ਬਾਅਦ ਯਾਰ ਮੈਂ ਕਿਹਾ ਚਲੋ ਕੁਛ ਸ਼ੂਟ ਕਰਦੇ ਹਾਂ, ਕੁਛ ਨਾ ਕੁਛ ਬੋਲਣਾ ਪੈਣਾ, ਨਹੀਂ ਤਾਂ ਗੱਲ ਨਹੀਂ ਬਣਨੀ ਆਉਣ ਵਾਲੇ ਟਾਈਮ 'ਚ ਨਾ। ਫਿਰ ਮੈਨੂੰ ਕੰਮ ਹੀ ਕਰਨਾ ਪੈ ਜਾਣਾ ਯਾਰ ਸਾਰੀ ਜ਼ਿੰਦਗੀ, ਫਿਰ ਫਾਇਦਾ ਕਿਆ। ਸੋ ਮੈਂ ਸਟੈਂਡ ਵੀ ਲਿਆ ਸੀਗਾ, ਸਟੈਂਡ 'ਤੇ ਫੋਨ ਹੀ ਟਿਕਾ ਰਿਹਾ ਸੀ, ਮੈਨੂੰ 15-20 ਮਿੰਟ ਹੋ ਗਏ। ਹੁਣ ਸ਼ਾਇਦ ਮੈਂ ਦੇਖਿਆ ਫਿਰ ਵੀ ਮੇਰੀ ਸੈਟਿੰਗ ਜੀ ਬੈਠ ਰਹੀ ਕੈਮਰੇ ਦੇ ਮੂਹਰੇ ਪੂਰਾ ਪ੍ਰੋਪਰ ਆ ਮੈਂ। ਸੋ ਸਕਰੀਨ 'ਤੇ ਮੇਰੀ ਸਿਰ ਮੇਰਾ ਵੀ ਜ਼ਿਆਦਾ ਤਾਂ ਨਹੀਂ ਇੱਧਰ ਉੱਧਰ, ਸੈਟਿੰਗ ਜੀ ਆਪ ਹੀ ਕਰੀ ਮੈਂ, ਹੌਲੀ ਹੌਲੀ ਦੇਖਦਾ ਰਿਹਾ ਘੁੰਮ ਘੁੰਮ ਕੇ ਫੋਨ। ਇਹਦਾ ਫਰੰਟ ਕੈਮਰਾ ਚੱਲ ਰਿਹਾ, ਸੈਲਫੀ ਕੈਮਰਾ ਨਹੀਂ ਹੈ, ਦੂਜਾ ਫੋਨ ਪੁੱਠਾ ਕਰਕੇ ਮੈਂ ਲਾਇਆ ਹੋਇਆ। ਤੇ ਉਹ ਸੈਲਫੀ ਵਾਲਾ ਕੈਮਰਾ ਜਿਹੜਾ ਉਹਦੇ 'ਚ ਇੰਨਾ ਉਹ ਆਉਂਦਾ ਨਹੀਂ ਹੈਗਾ ਯਾਰ, ਉਹਦੇ 'ਚ ਇੰਨਾ ਕਲੀਅਰ ਨਹੀਂ ਆਉਂਦਾ ਹੈਗਾ। ਕਹਿਣ ਦਾ ਮਤਲਬ ਮੈਂ ਸੋਚ ਰਿਹਾ ਸੀ ਵੀ ਯਾਰ ਅੱਜ ਨਾ ਹੀ ਸੌਵਾਂ, ਮੈਂ ਆਰਡਰ ਲਾ ਰਿਹਾ ਸੀ ਹੌਲੀ ਹੌਲੀ, 35 ਰੁਪਏ ਦੇ, 25 ਰੁਪਏ ਦੇ ਲੱਗਾ ਹੋਇਆ ਸੀ ਹੌਲੀ ਹੌਲੀ। ਫਿਰ ਮੈਂ ਕਿਹਾ ਯਾਰ, ਮੈਂ ਪਹਿਲਾਂ ਬਚਪਨ 'ਚ ਕੀ ਕਰਦਾ ਹੁੰਦਾ ਸੀ, ਮੈਂ ਦਿਹਾੜੀ ਲਾਉਣ ਜਾਂਦਾ ਹੁੰਦਾ ਸੀਗਾ ਪੈਲਸ 'ਚ। ਉੱਥੇ ਮੈਨੂੰ 90 ਰੁਪਏ, 110 ਰੁਪਏ ਵੀ ਮਿਲੀ ਦਿਹਾੜੀ, ਤਾਂ ਮੈਂ ਸਾਰੀ ਰਾਤ ਕੰਮ ਕਰਦਾ ਹੁੰਦਾ ਸੀ। ਸਾਰੀ ਰਾਤ ਕੰਮ ਕਰਨਾ, ਭਾਂਡੇ ਧੋਣੇ, ਪਤੀਲੇ ਬੜੇ ਬੜੇ ਧੋਣੇ ਮੈਂ ਉੱਥੇ 4 ਵਜੇ ਤੱਕ। ਇਹੋ ਜਿਹਾ ਕਦੇ ਟਾਈਮ ਵੀ ਦੇਖਿਆ ਮੈਂ, ਮੈਂ ਦਿਨ ਚੜ੍ਹਦਾ ਦੇਖਿਆ ਤਾਂ ਸੂਰਜ, ਮੈਂ ਭਾਂਡੇ ਧੋ ਰਿਹਾ, ਸੂਰਜ ਚੜ੍ਹ ਗਿਆ, ਮੈਂ ਭਾਂਡੇ ਧੋਈ ਜਾ ਰਿਹਾ, ਹਨੇਰਾ ਹਨੇਰਾ ਹਨੇਰਾ, ਦਿਨ ਚੜ੍ਹ ਗਿਆ, ਰੋਸ਼ਨੀ ਹੋ ਗਈ, 9 ਵੱਜ ਗਏ, ਅਸੀਂ ਇੱਕ ਦੋ ਜਣੇ ਆ। ਕੋਈ ਕਹਿ ਰਿਹਾ ਮੇਰਾ ਸਿਰ ਦੁਖ ਰਿਹਾ ਯਾਰ, ਮੈਂ ਚੱਲਾਂ ਘਰ ਨੂੰ। ਕੋਈ ਕਹਿ ਰਿਹਾ ਮੈਂ ਲੇਟ ਹੋ ਰਿਹਾ, ਮੈਂ ਸਕੂਲ ਜਾਣਾ। ਮੈਂ ਆਪਣੇ ਦੋਸਤਾਂ ਨਾਲ ਜਾਂਦਾ ਹੁੰਦਾ ਸੀ ਤੇ ਮੇਰਾ ਇੱਕ ਦੋਸਤ ਕਹਿੰਦਾ, ਯਾਰ ਮੈਂ ਸਵੇਰੇ ਸਕੂਲ ਜਾਣਾ ਆ। ਮੈਂ ਕਿਹਾ ਚੱਲ ਯਾਰ, ਮੈਂ ਕਿਹਾ ਤੂੰ ਚੱਲ ਜਾ, ਕੋਈ ਨਹੀਂ। ਉਹ ਚਲਾ ਗਿਆ, ਮੈਂ ਸਕੂਲੇ ਪਹੁੰਚਿਆ ਭਾਂਡੇ ਭੁੰਡੇ ਧੋ ਕੇ, ਉਹ ਭਰਾਵਾ ਸਕੂਲ ਹੀ ਨਹੀਂ ਆਇਆ। ਦੇਖ ਲਓ ਨਾ ਕਿੱਦਾਂ ਦੀ ਗੱਲਾਂ ਬਾਤਾਂ। ਸੋ ਮੈਂ ਫਿਰ ਸੋਚਿਆ ਯਾਰ ਇਹਦੇ ਨਾਲੋਂ ਫਿਰ ਮੈਂ ਵੀ ਅੱਜ ਨਾ ਹੀ ਸੌਵਾਂ। ਮੈਂ ਸੋਚ ਰਿਹਾ ਸੀ ਵੀ ਕੱਲ੍ਹ ਹੀ ਸੌਂਗਾ ਯਾਰ, ਆਪਣੀ ਟ੍ਰੇਨਿੰਗਾਂ ਟਰੂਨਿੰਗਾਂ ਲਗਾਉਂਦਾ ਅੱਜ ਸਾਰੀ ਰਾਤ ਬੈਠ ਕੇ, ਵੀ ਹੁਣ ਟਾਈਮ ਹੈਗਾ ਥੋੜ੍ਹਾ, ਜਾਗ ਸਕਦੇ ਹਾਂ, ਕੁਛ ਬਣ ਜਾਊਗਾ। ਜੇ ਮੈਂ ਯਾਰ ਇੱਦਾਂ ਹੀ ਫਿਰ ਰਿਹਾ, ਕਮਰਾ ਵੀ ਲਿਆ ਆ, ਖਲਾਰਾ ਪਿਆ ਸਾਰੇ ਪਾਸੇ, ਸੈਟਿੰਗ ਕਰ ਰਿਹਾ ਹੌਲੀ ਹੌਲੀ, ਟੈਬਲੇਟ ਵੀ ਲੈ ਲਏ, ਲੈਪਟਾਪ ਵੀ ਲੈ ਲਏ, ਕੰਪਿਊਟਰ ਤਾਂ ਲਿਆ ਹੀ ਰੋ ਪੱਟ ਕੇ ਨਾ। ਜਦ ਇਹ ਚੀਜ਼ਾਂ ਲੈ ਕੇ ਰੱਖ ਲਈਆਂ, ਇਸ ਲਾਈਨ 'ਚ ਹੀ ਨਹੀਂ ਆਇਆ ਮੈਂ, ਫਾਇਦਾ ਕੀ ਯਾਰ, ਡਿਲੀਵਰੀ ਦਾ ਕੰਮ ਕਰੀ ਜਾ ਰਿਹਾ ਬੇਵਕੂਫਾਂ ਵਾਂਗੂ। ਆਹ ਹੁਣੀ ਆਈ ਲਾਈ ਆ ਜੈਕਟ ਆ ਗਿਆ, ਆਹ ਲੈ ਮੈਲ ਸਾਲੀ ਗੋਡੇ ਗੋਡੇ ਦੇਖ ਰਹੀ ਮੈਲ, ਇਹਨੂੰ ਧੋਣਾ ਪੈਣਾ ਚੰਗੀ ਤਰ੍ਹਾਂ ਬਾਈ। ਇਹ ਵਾਲੀ ਮੈਂ ਧੋ ਲਈ, ਇੱਕ ਫ੍ਰੀ ਮਿਲੀ ਸੀ, ਇਹ ਵਾਲੀ ਮੈਂ ਧੋ ਲਈ ਵੀ ਇਹ ਸਭ ਤੋਂ ਪਹਿਲਾਂ ਮਿਲੀ ਸੀ ਮੈਨੂੰ। ਇਹੀ ਜੈਕਟ ਯਾਰ ਪਾ ਕੇ ਮੈਂ ਕੰਮ ਕਰਦਾ, ਕਰਨਾ ਪੈਣਾ ਯਾਰ। ਜੇ ਯਾਰ ਤੁਹਾਨੂੰ ਬਹੁਤ ਜ਼ਿਆਦਾ ਅੱਗੇ ਵਧਣਾ ਨਾ, ਤਾਂ ਕਰਨਾ ਹੀ ਪੈਣਾ ਕੁਛ ਨਾ ਕੁਛ।
ਜੇ ਨੋਰਮਲ ਜਿਹੀ ਜ਼ਿੰਦਗੀ ਜੀਣੀ ਆ, ਸੜੀ ਜ਼ਿੰਦਗੀ ਜਿਹੜੀ ਆਹ ਜਿਹੜੀ ਚੱਲੇ ਹੀ ਰਹੀ ਹੈ, ਜੇ ਮੈਂ ਚਾਹਾਂ ਵੀ ਨਹੀਂ ਵੀ ਆਹੀ ਜ਼ਿੰਦਗੀ ਜੀਣੀ, ਸੰਨ 25, ਪਹਿਲਾਂ ਸੰਨ 20 ਵੀ ਚੱਲਦਾ ਸੀਗਾ, ਤੇ ਲੋਕਾਂ ਦੇ ਮਗਰ ਲੱਗੀ ਜਾਓ ਬਸ ਫਿਰ, ਹੈ ਨਾ। ਮੈਂ ਛੱਡ ਦਿੱਤਾ ਕਿਸੇ ਦੇ ਮਗਰ, ਮੈਂ ਇਕੱਲਾ ਹੀ ਰਹਿਣਾ ਸਿੱਖ ਗਿਆ। ਮੈਂ ਇਕੱਲਾ ਰਹਿਣਾ ਹੁਣ ਮੈਨੂੰ ਹੋ ਗਿਆ ਸਾਲ ਹੀ ਹੋ ਗਿਆ ਮੈਂ ਇਕੱਲਾ ਰਹਿੰਦਾ ਹੁਣ। ਪਹਿਲਾਂ ਇੱਕ ਮੁੰਡਾ ਚਲਾ ਗਿਆ, ਫਿਰ ਮੈਂ ਲਾਲਚ ਜਿਹਾ ਕਰਦਾ ਰਹਿੰਦਾ ਵੀ ਮੇਰਾ ਰੈਂਟ ਆ, ਹੁਣ ਮੈਂ 5000 ਮੈਂ ਕਿਹਾ ਦੇ ਦਾਂਗੇ ਯਾਰ, ਰਾਤਾਂ ਲਾ ਲਾਂਗੇ, ਕੋਈ ਗੱਲ ਨਹੀਂ। ਲਾਲਚ ਕਰੀ ਜਾਓ 2500 ਬਚਾਉਣ ਦੇ ਚੱਕਰ 'ਚ, ਲੱਗ ਮੇਰਾ ਪੰਜਾ ਹੀ ਰਿਹਾ ਆ। ਸਾਬਣ ਨਾਲ ਨਹਾਈ ਜਾਓ, ਕੁਛ ਲਿਆਉਣਾ ਹੈ ਨਹੀਂ, ਇਹਦੇ ਨਾਲੋਂ ਇਕੱਲੇ ਰਹੋ ਯਾਰ, ਭੁੱਖੇ ਸੋਵੋ, ਰੱਜ ਕੇ ਸੋਵੋ, ਖਲਾਰਾ ਪਿਆ ਆਪਣਾ ਹੀ ਆ ਸਭ ਕੁਛ, ਕੰਘੀ ਵੀ ਆਪਣੀ ਆ, ਟੇਪ ਵੀ ਆਪਣੀ ਆ, ਠੀਕ ਹੈ, ਸਟੈਂਪਾਂ ਵੀ ਆਪਣੀਆਂ ਹੀ ਆ ਦੇ ਕੰਪਨੀ ਦੀਆਂ, ਸਾਰਾ ਕੁਝ ਆਪਣਾ ਹੀ ਖਲਾਰਾ ਪਿਆ ਪਿਆ ਰਹੇ, ਜਿੱਦਾਂ ਰਹਿਣਾ ਰਹੋ ਯਾਰ, ਹਨਾ, ਐਵੇਂ ਦੂਜੇ ਦੀਆਂ ਸੁਣੀ ਜਾਓ, ਇਕੱਲੇ ਜ਼ਿੰਦਗੀ ਜੀਓ ਯਾਰ। ਸੋ ਮੈਂ ਵੀਡੀਓ ਵੂਡੀਓ ਬਣਾਉਣ ਲੱਗ ਗਿਆ ਤੇ ਮੈਂ ਅੱਜ ਸੋਚ ਰਿਹਾ ਵੀ ਅੱਜ ਨਾ ਸੋਵਾਂ, ਕੱਲ੍ਹ ਹੀ ਸੌਂਗਾ ਯਾਰ, ਛੱਡੋ ਪਰੇ, ਸੌਣਾ ਹੀ ਨਹੀਂ, ਹਨਾ। ਇੱਕ ਦੋ ਵੀਡੀਓ ਪਈਆਂ ਸੀਗੀਆਂ, ਅੱਜ ਮੈਂ ਸ਼ਡਿਊਲ ਲਾ ਕੇ ਵੀਡੀਓ ਪਾਈ ਸੀਗੀ, ਤਾਂ ਹੋ ਗਈ ਹੋਣੀ ਉਹ 1:30 ਵਜੇ ਹੋ ਗਈ ਸੀਗੀ ਉਹ। ਤੇ ਮੈਕ ਵੀ ਲੈਣਾ ਹਾਲੇ ਮੈਂ, ਜੇ ਹੁਣ ਮੇਰਾ ਲੁਧਿਆਣੇ ਗੇੜਾ ਲੱਗਾ ਤੇ ਮੈਂ ਮੈਕ ਲੈ ਕੇ ਆਊਂਗਾ, ਫਿਰ ਮੈਕ ਲਾਇਆ ਕਰਨਾ ਹੌਲੀ ਹੌਲੀ, ਮੈਂ ਬਾਹਰ ਵੀ ਵੀਡੀਓ ਬਣਾਉਣੀ ਸ਼ੁਰੂ ਕਰਨੀ ਆ। ਅਗਰ ਮੈਂ ਅੱਜ ਨਾ ਕੈਮਰੇ ਮੂਹਰੇ ਆਉਣਾ ਸ਼ੁਰੂ ਕੀਤਾ, ਮੈਨੂੰ ਪਹਿਲਾਂ 5 ਸਾਲ ਪਹਿਲਾਂ ਵੀ ਮੈਂ ਅਗਰ ਆ ਜਾਂਦਾ ਤੇ ਕਿਤੇ ਗੱਲ ਚੱਲ ਜਾਣੀ ਸੀ ਯਾਰ। ਅੱਜ ਜਿਹੜਾ ਮੇਰਾ ਕੌਨਫੀਡੈਂਸ, ਇੱਦਾਂ ਮੈਂ ਗੱਲ ਕਰ ਰਿਹਾ ਕੈਮਰੇ ਦੇ ਮੂਹਰੇ, ਇਹ ਤੋਂ 1000 ਗੁਣਾ ਉੱਪਰ ਹੋਣਾ ਸੀ। ਸੋ ਮੇਰੇ ਕੰਪਿਊਟਰ ਵੀ ਸਾਰੇ ਚੱਲਦੇ ਹੋਣੇ ਸੀ, ਕੰਪਿਊਟਰ ਵੀ ਚੱਲਦੇ ਹੋਣੇ ਸੀ, ਪਤਾ ਨਹੀਂ ਕਿ ਪਹੁੰਚ ਚੁੱਕਾ ਹੋਣਾ ਸੀ ਮੈਂ ਕਿੱਥੇ ਪਹੁੰਚਣਾ ਸੀ। ਉਹੀ ਅੱਜ ਸ਼ੁਰੂ ਕਰ ਲਿਆ, ਸੰਨ 30 'ਚ ਜਾ ਕੇ ਪਤਾ ਚੱਲੂਗਾ ਕੀ ਰਿਜ਼ਲਟ ਆਇਆ, ਕੀ ਹੋਇਆ ਕੀ ਨਹੀਂ, ਹੈ ਨਾ। ਹਾਲੇ ਤਾਂ ਸੰਨ 25 ਚੱਲਦਾ ਪਿਆ, 30 'ਚ ਪਤਾ ਚੱਲੂਗਾ ਹੁਣ, ਜਿਹੜਾ ਮੈਂ ਅੱਜ ਆਰਾਮ ਨਾਲ ਬੈਠਾ ਆ। ਵੈਸੇ ਕਰਜ਼ੇ ਮੇਰੇ ਸਲੋ ਹੋ ਗਏ, ਕਰਜ਼ੇ ਨੇ ਨਹੀਂ ਉੱਠਣ ਦਿੱਤਾ ਮੈਨੂੰ। ਕਰਜ਼ੇ ਲੈ ਲਏ ਦੂਸਰਿਆਂ ਦੇ ਪਿੱਛੇ ਲੱਗ ਕੇ, ਕੰਮ ਕਰੀ ਗਿਆ ਗਧਿਆਂ ਵਾਂਗੂ, ਬੇਵਕੂਫਾਂ ਵਾਂਗੂ, ਪਾਰਟੀਆਂ ਕਰੀ ਗਏ ਨਜਾਇਜ਼ ਹੀ। ਆਹ ਛੱਡ ਦਿੱਤੇ ਸਾਲੇ ਘਟੀਆ ਲੋਕ। ਇਕੱਲੇ ਰਹਿਣਾ ਸਿੱਖ ਗਏ ਆਪਾਂ, ਇਕੱਲੇ ਰਹੋ, ਖੁਸ਼ ਰਹੋ। ਮਤਲਬੀ ਆ ਦੁਨੀਆ, ਮਤਲਬੀ ਦੁਨੀਆ, ਮਤਲਬੀ ਰਿਸ਼ਤੇਦਾਰ। ਦੁਨੀਆ ਬਾਅਦ 'ਚ ਦੀ, ਪਹਿਲਾਂ ਮਤਲਬੀ ਰਿਸ਼ਤੇਦਾਰ ਆ ਭਰਾਵਾ। ਸਿੱਧਾ ਹਿਸਾਬ, ਜਿਹੜਾ ਸੁਣਦਾ ਸੁਣੀ ਜਾਵੇ। ਹਾਂ, ਹਿਸਾਬ ਕਰ ਲੈਣ ਬਹਿ ਕੇ, ਕੋਈ ਜ਼ਰੂਰਤ ਨਹੀਂ।
ਮਤਲਬੀ ਰਿਸ਼ਤੇਦਾਰ, ਮਤਲਬੀ ਯਾਰ ਦੋਸਤ, ਕੋਈ ਨਹੀਂ ਕੰਮ ਆਉਂਦਾ ਬਾਈ। ਸਾਰਿਆਂ ਦਾ ਕਰਕੇ ਦੇਖ ਲਿਆ। ਇਕੱਲੇ ਰਹੋ, ਖੁਸ਼ ਰਹੋ, ਸਿੱਧਾ ਹਿਸਾਬ। ਇਕੱਲੇ ਰਹਿਣਾ ਸਿੱਖੋ, ਜ਼ਿੰਦਗੀ 'ਚ ਕੁਛ ਬਣਨਾ। ਇਕੱਲੇ ਰਹੋਗੇ, ਕਿਤੇ ਦੀ ਕਿਤੇ ਪਹੁੰਚੋਗੇ, ਹਨਾ। ਕੈਮਰੇ ਮੂਹਰੇ ਬੋਲਣਾ ਸਿੱਖੋ, ਆਪਾਂ ਤਾਂ ਸਿੱਖ ਲਿਆ। ਕੋਈ ਨਾ ਕੋਈ ਟੌਪਿਕ ਲੈ ਕੇ ਬੈਠਾਂਗੇ ਹੁਣ, ਹਨਾ। ਕੰਮ ਵੀ ਹੌਲੀ ਹੌਲੀ ਸਹੀ ਹੋ ਰਹੇ ਆ, ਸਿੱਧੇ ਹੋ ਰਹੇ ਆ। ਕਰਜ਼ਾ ਵੀ ਥੋੜ੍ਹਾ ਉਤਰ ਗਿਆ, 35,000 ਰਹਿ ਗਿਆ। ਪਹਿਲਾਂ ਦਿਹਾੜੀਆਂ ਕਰ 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 ਦਿਹਾੜੀਆਂ, ਬੁਰਾ ਹਾਲ ਹੋ ਗਿਆ। ਹੁਣ ਥੋੜ੍ਹਾ ਸਾਹ ਆਉਂਦਾ, ਮਾਰਕੀਟ 'ਚ ਜਾ ਕੇ ਬੈਠੇ ਰਹੀਦਾ, ਛੱਡੋ ਪਰੇ ਯਾਰ, ਕੰਮ ਕਰ ਲਿਆ, 2000 ਤਾਂ ਬਹੁਤ ਆ। ਰੈਂਟ ਨਿਕਲ ਗਿਆ, ਰੋਟੀ ਨਿਕਲ ਗਈ। ਮੇਰਾ ਡੇਲੀ ਦਾ ਖਰਚਾ 350, 400 ਡੇਲੀ। 160 ਰੁਪਏ ਦਾ ਰੈਂਟ ਆ ਰੂਮ ਦਾ, 5000 ਰੁਪਏ ਰੈਂਟ ਆ ਮੇਰਾ। ਬਿਜਲੀ ਦੀ ਯੂਨਿਟ 10 ਰੁਪਏ। ਸਾਲੇ ਗੱਲਾਂ ਕਰਦੇ ਫ੍ਰੀ ਦੀ ਬਿਜਲੀ ਫੂਕ ਕੇ, ਇੱਧਰ 10 ਰੁਪਏ ਦੇ ਰਿਹਾ ਮੈਂ ਇਕੱਲਾ ਹੀ, ਡੇਲੀ ਦੀ 10 ਰੁਪਏ ਯੂਨਿਟ। ਚਲ ਕੋਈ ਨਹੀਂ, ਮੈਂ ਕਿਹਾ ਯਾਰ ਤਰੱਕੀ ਵੀ ਤਾਂ ਹੋਣੀ ਆ, ਤਰੱਕੀ ਵੀ ਹੋਣੀ ਆ ਫਿਰ, ਹਨਾ। ਜੇ 10 ਰੁਪਏ ਯੂਨਿਟ ਤਾਂ ਤਰੱਕੀ ਵੀ ਤਾਂ ਹੋਣੀ ਆ ਬਾਈ। ਪਹਿਲਾਂ ਮੈਂ ਦੋਸਤ ਨੂੰ ਪੁੱਛਿਆ, ਮੈਂ ਕਿਹਾ ਤੇਰੀ ਬਿਜਲੀ ਦੀ ਯੂਨਿਟ ਕਿੰਨੀ ਆ? ਕਹਿੰਦਾ ਸਾਡੀ 7 ਰੁਪਏ, ਹੋਰ ਕਿਸੇ ਨੂੰ 8। ਮੈਂ ਕਿਹਾ ਯਾਰ ਮੇਰੀ ਯੂਨਿਟ 10 ਰੁਪਏ, ਅਸੀਂ ਯਾਰ ਜ਼ਿਆਦਾ ਲੈਂਡਲੋਰਡ ਬੰਦੇ ਆ, ਸਾਡੀ ਯੂਨਿਟ 10 ਰੁਪਏ ਓਨਰ ਲਾ ਰਿਹਾ। ਉਹ ਮੈਂ ਕਿਹਾ ਲੈ ਲਓ ਯਾਰ ਜਿੱਥੇ ਲੈਣਾ। ਓਨਰ ਨੇ ਮੈਨੂੰ ਦੂਸਰੇ ਨੇ ਕਹਿ ਤਾ ਕਮਰਾ ਖਾਲੀ ਕਰ ਦੇ, ਮੈਂ ਕਿਹਾ ਕਰ ਦਿੰਦਾ, ਮੈਂ ਇਕੱਲੇ ਨੇ ਕਰਿਆ, ਹਨਾ। ਹੁਣ ਮੈਂ ਚਲੋ ਸੋਚ ਰਿਹਾ ਮੈਂ ਆਪਣੇ ਘਰੇ ਜਾਵਾਂ ਯਾਰ, ਆਪਣੇ ਘਰੇ ਜਾਣਾ ਯਾਰ, ਮੈਂ ਆਪਣੇ ਘਰੇ ਜਾਵਾਂਗੇ ਯਾਰ, ਵਧੀਆ। ਵੀਡੀਓ ਤਾਂ ਸਹੀ ਬਣ ਰਹੀ ਆ। ਫੋਨ ਦੇ ਪਿੱਛੇ ਨਾ ਮੈਂ ਟੈਬਲੇਟ ਰੱਖਿਆ, ਟੈਬਲੇਟ ਤੇ ਫਰੰਟ ਕੈਮਰਾ ਚਲਾਇਆ ਹੋਇਆ। ਤੇ ਮੈਂ ਫਰੰਟ ਕੈਮਰਾ ਟੈਬਲੇਟ ਤੇ ਚਲਾ ਕੇ ਤੇ ਮੈਂ ਟੈਬਲੇਟ ਦੇ ਵਿੱਚ ਦੀ ਇਹ ਵਾਲੀ ਸਕਰੀਨ ਦੇਖ ਰਿਹਾ, ਉਹ ਸਾਫ਼ ਦਿਖ ਰਹੀ ਆ, ਵਧੀਆ ਹੋ ਗਈ। ਯਾਨੀ ਕਿ ਇੱਦਾਂ ਹੀ ਵੀਡੀਓ ਬਣਾਇਆ ਕਰਨੀ। ਸਟੈਂਡ ਲੱਗਾ ਹੋਇਆ ਸਾਹਮਣੇ, ਸਟੈਂਡ ਤੇ ਵੀਡੀਓ ਯਾਨੀ ਕਿ ਵਿਊ ਵਧੀਆ ਆਏਗਾ। ਇਹਦੇ ਉੱਪਰ ਇੱਕ ਫਲੈਸ਼ ਲਾਈਟ ਆ, ਉਹ ਮੈਂ ਚਾਰਜ ਨਹੀਂ ਕਰੀ। ਉਹ ਜਦੋਂ ਮੈਂ ਚਾਰਜ ਕਰੂੰਗਾ ਨਾ, ਉਸ ਤੋਂ ਬਾਅਦ ਦੇਖਾਂਗੇ ਕਿੰਨਾ ਕੁ ਆਉਂਦਾ। ਸਾਹਮਣੇ ਮੈਂ ਬਲਬ ਲਾਤਾ ਥੋੜ੍ਹਾ ਫੇਸ ਤੇ, ਫੇਸ ਵੀ ਠੀਕ ਜਿਹਾ ਲੱਗੇ, ਹਨਾ। ਦੇਸੀ ਵੀਡੀਓ ਹਲੇ ਤਾਂ ਇਹ, ਤੇ ਹੌਲੀ ਹੌਲੀ ਬਣਾਇਆ ਕਰਾਂਗੇ ਵੀਡੀਓ। ਚਲੋ ਹਲੇ ਇੱਥੇ ਕੁ ਤੱਕ ਹੀ ਆ, ਹਲੇ ਤਾਂ ਮੁਸੀਬਤਾਂ ਚੋਂ ਥੋੜ੍ਹਾ ਜਿਹਾ ਨਿਕਲਿਆ ਆ। ਘਰੋਂ ਪੈਰ ਬਾਹਰ ਰੱਖਿਆ, ਚੱਲ ਮੁਸੀਬਤਾਂ ਸ਼ੁਰੂ। ਸੰਨ 12, 13 'ਚ ਵੀ ਮੁਸੀਬਤ, 14 'ਚ ਵੀ ਮੁਸੀਬਤ, 15 'ਚ ਵੀ ਮੁਸੀਬਤ, 16 'ਚ ਵੀ ਮੁਸੀਬਤ, 17 'ਚ ਵੀ ਮੁਸੀਬਤਾਂ 'ਚ ਹੀ ਰਿਹਾ, 18 'ਚ ਵੀ ਮੁਸੀਬਤ, 18 ਨਹੀਂ, 18 'ਚ ਮੇਰੀ ਨੌਕਰੀ ਲੱਗੀ, ਪਤਾ ਹੀ ਨਹੀਂ ਨੌਕਰੀ ਦੇ ਪੈਸੇ ਕਿੱਥੇ ਆ, ਕਿੱਥੇ ਆ ਪੈਸੇ, ਮੈਨੂੰ ਹਾਲੇ ਤੱਕ ਨਹੀਂ ਪਤਾ ਮੇਰੇ ਨੌਕਰੀ ਦੇ ਪੈਸੇ ਕਿੱਥੇ ਆ। ਨੌਕਰੀ ਲੱਗ ਗਿਆ ਓਏ, ਸਰਕਾਰੀ ਨੌਕਰੀ ਲੱਗਾ, ਫੜੇ ਮੂੰਹ ਤੁਹਾਡੇ ਸਾਲੇ ਕੁੱਤੇ ਹੋ। ਸਰਕਾਰੀ ਨੌਕਰੀ ਲੱਗ ਗਿਆ, 10,000 ਸਾਲੀ ਤਨਖਾਹ, ਸਰਕਾਰੀ ਨੌਕਰੀ, ਸਰਕਾਰੀ ਮਹਿਕਮਾ ਸੀ ਬਸ, ਠੀਕ ਹੈ ਨਾ। ਘੁੰਮੋ ਫਿਰੋ, ਐਸ਼ ਕਰੋ, ਪੈਸੇ ਮਿਲਣੇ ਮਿਲਣੇ ਆ ਉਹਨੂੰ, ਉਹ ਸੀ ਬਸ। ਇਹ ਤੋਂ ਮੈਂ ਸਰਕਾਰੀ ਨੌਕਰੀ ਕਰਦੀ, ਇਸ ਤੋਂ ਉੱਪਰ ਤਾਂ ਕੁਛ ਹੈ ਹੀ ਨਹੀਂ, इससे ऊपर नहीं तेरे को कोई नौकरी मिलेगी। ਬਸ ਸਾਲੇ। ਮਨ ਮਰਜ਼ੀ ਨਾਲ ਉੱਠਦਾ, ਮਨ ਮਰਜ਼ੀ ਨਾਲ ਜਾਂਦਾ, ਆਈ ਜਾਂਦੇ ਪੈਸੇ। ਕਹਿੰਦੇ ਹੁੰਦੇ ਪਰਮਾਤਮਾ ਜਦੋਂ ਕੁਛ ਚੰਗਾ ਕਰਦਾ ਨਾ ਤੇ ਪੁੱਛੋ ਨਾ। ਮੈਂ ਉੱਥੇ ਕੰਮ ਕਰਦਾ ਸੀ, ਮੈਂ ਦਿਨ ਤਿਉਹਾਰ ਤੇ ਵੀ ਮੈਨੂੰ ਸੱਦ ਲੈਂਦੇ ਸੀ ਸਾਲੇ, ਏਡੇ ਘਟੀਆ ਲੋਕ ਆ, ਇੰਨੇ ਘਟੀਆ ਘਟੀਆ ਅਫਸਰ ਆ, ਤਿਉਹਾਰ ਤੇ ਵੀ ਭਰਾਵਾ ਸੱਦ ਲੈਂਦੇ ਸੀ ਮੈਨੂੰ। ਹੁਣ ਨਹੀਂ ਭਰਾਵਾ, ਪਰ इससे ਉੱਪਰ ਤੇਰੇ ਕੋ ਨੌਕਰੀ ਨਹੀਂ ਮਿਲੇਗੀ। ਉਤੋਂ ਡਬਲ ਤਾਂ ਮੈਂ ਤਨਖਾਹ ਲੈ ਰਿਹਾ ਜਿੰਨੀ ਉਹ ਲੈ ਰਹੇ ਆ, ਸਾਰੀ ਨਾਲੇ ਉਮਰ ਲੰਘ ਗਈ, ਸਾਲਿਆਂ ਦੇ ਵਾਲ ਵੀ ਚਿੱਟੇ ਹੋ ਗਏ, 20-25 ਹਜ਼ਾਰ ਲੈ ਰਹੇ। ਕਿਆ ਯਾਰ, ਦੁਨੀਆ ਵੀ ਕਿਹੋ ਜਿਹੀ ਆ, ਘਟੀਆ। ਇਹ ਹੋ ਜਾਊਗਾ, ਉਹ ਹੋ ਜਾਊਗਾ, ਅੱਛਾ ਯਾਰ ਸਾਲੇ ਚ। ਮੈਨੂੰ ਅੱਜ ਵੀ ਕੋਈ ਲਾਵੇ ਨਾ ਸਰਕਾਰੀ ਨੌਕਰੀ, ਮੈਂ ਲੱਗੂੰਗਾ ਨਹੀਂ। ਕਿਆ ਯਾਰ ਛੱਡ, ਇੱਦਾਂ ਹੀ ਕਮਾ ਲੈਣੇ ਯਾਰ, ਆਪਣੇ 'ਚ ਹੁਨਰ ਹੋਣਾ ਚਾਹੀਦਾ। ਆਪਾਂ ਨੂੰ ਨਹੀਂ ਚਾਹੀਦੀ ਸਰਕਾਰੀ ਨੌਕਰੀ ਬਾਈ। ਨੌਕਰੀ ਤਾਂ ਕਰੂੰਗਾ ਹੀ ਨਹੀਂ, ਫੁੱਟਪਾਥ ਤੇ ਸੌ ਜਾਊਂਗਾ ਮੈਂ। ਨੌਕਰੀ ਨਹੀਂ ਕਰਨੀ ਬਾਈ ਕਿਤੇ ਵੀ, ਕੰਮ ਤਾਂ ਕਰ ਨਹੀਂ ਸਕਦਾ ਮੈਂ ਬਾਈ ਬੰਦਾ। ਮੈਂ ਫੁੱਟਪਾਥ ਤੇ ਸੌ ਜਾਊਂਗਾ, ਡਿਲੀਵਰੀ ਦਾ ਕੰਮ ਕਰ ਲੂੰਗਾ, ਟੈਕਸੀ ਪਾ ਲੂੰਗਾ, ਮਨ ਮਰਜ਼ੀ ਨਾਲ ਉੱਠੂੰਗਾ, ਮਨ ਮਰਜ਼ੀ ਨਾਲ ਸੌਂਗਾ। That's it. ਆਪਾਂ ਕੰਮ ਨਹੀਂ ਕਰ ਸਕਦੇ ਬਾਈ ਕਿਸੇ ਦੇ ਥੱਲੇ, ਸਿੱਧਾ ਹਿਸਾਬ ਆ। ਇੰਨੀਆਂ ਮੁਸੀਬਤਾਂ ਚੋਂ ਨਿਕਲ ਕੇ ਇੱਥੇ ਤੱਕ ਪਹੁੰਚੇ ਆ, ਕੈਮਰੇ ਦੇ ਮੂਹਰੇ ਆ ਹੀ ਗਏ ਰੋ ਪਿੱਟ ਕੇ, ਘੁੰਮ ਘੁਮਾ ਕੇ। ਆਹ ਸੀਗੀ ਸਾਡੀ ਸਹੀ ਲਾਈਨ, ਹੁਣ ਪਤਾ ਲੱਗੀ ਮੈਨੂੰ ਸੰਨ 25 ਚ ਆਣ ਕੇ, ਉਹ ਵੀ 25 ਵੀ ਲੰਘ ਗਿਆ, 25 ਦੇ ਲਾਸਟ ਚ ਆਣ ਕੇ ਪਤਾ ਲੱਗਾ ਵੀ ਤੂੰ ਇਸ ਲਾਈਨ ਲਈ ਬਣਿਆ। ਮੁਸੀਬਤਾਂ ਚੋਂ ਵੀ ਨਿਕਲ ਗਏ, ਫਸੇ ਆ ਵੈਸੇ ਤਾਂ 20-30% ਹੱਲੇ ਪਿਆ ਮੈਂ ਮੁਸੀਬਤ 'ਚ ਹੀ ਆ, ਬਿਮਾਰੀਆਂ ਵੀ ਝੇਲ ਲਈਆਂ।
ਬਿਮਾਰੀਆਂ ਝੇਲਣ ਤੋਂ ਬਾਅਦ ਕਰਜ਼ੇ 'ਚ ਆ ਗਏ। ਪਰ ਬਿਮਾਰੀ 'ਚ ਇਹ ਸੀ ਯਾਰ, ਚੁੱਪ ਕਰਕੇ ਸੋ ਜਾਂਦਾ ਸੀ ਮੈਂ। ਬਿਮਾਰ ਆ, ਠੀਕ ਆ, ਦਵਾਈ ਦਵੂਈ ਖਾਧੀ, ਸੋ ਗਏ, ਸਵੇਰੇ ਉੱਠੇ ਦਵਾਈ ਖਾਧੀ, ਇੰਨੀ ਨਹੀਂ। ਕਰਜ਼ਾ ਤਾਂ ਸਾਲਾ ਸੌਣ ਹੀ ਨਹੀਂ ਦਿੰਦਾ ਸਾਲਾ, ਇੰਨਾ ਪਰੇਸ਼ਾਨ ਕਰ ਦਿੱਤਾ ਨਾ ਮੈਨੂੰ, ਇੰਨਾ ਪਰੇਸ਼ਾਨ ਹੋ ਗਿਆ ਮੈਂ, ਪੁੱਛੋ ਨਾ। ਕਿਸੇ ਨੂੰ ਯਾਰ ਦੱਸ ਸਕਦੇ ਆ, ਕਿਸੇ ਨੇ ਸੁਣੀ ਨਹੀਂ, ਘਰਦਿਆਂ ਨੇ ਵੀ ਨਹੀਂ ਸੁਣੀ ਭਰਾਵਾ। ਕੀ ਦੱਸੀਏ, ਕਿਹਨੂੰ ਕਹੀਏ? ਲਾਤਾ ਮੈਂ ਰੋ ਪਿੱਟ ਕੇ। ਪਹਿਲਾਂ ਸਾਨੂੰ ਨਹੀਂ ਕਿਸੇ ਨੇ ਦੇਖਿਆ, ਸਾਡੇ ਬਾਰੇ ਨਹੀਂ ਸੋਚਿਆ ਕੀ ਕਰ ਰਿਹਾ ਕੀ ਨਹੀਂ। ਦਿਨ ਰਾਤ ਇੱਕ ਕਰੀ ਮੈਂ, 3-3 ਵਜੇ ਸੌਂਦਾ ਹੁੰਦਾ ਸੀ ਮੈਂ। ਪਹਿਲਾਂ ਵੀ ਮੈਂ ਸਾਰੀ ਰਾਤ ਦਿਹਾੜੀਆਂ ਲਾਉਂਦਾ ਰਿਹਾ, ਭਾਂਡੇ ਮਾਂਜਦਾ ਰਿਹਾ। ਹੁਣ ਮੈਂ ਡਿਲੀਵਰੀ ਦੇ ਕੰਮ 'ਚ, ਮੈਂ ਜਦੋਂ ਹੁਣ ਡਿਲੀਵਰੀ ਸੋਚਦਾ ਸੀ ਵੀ ਮੈਂ ਕਿਹਾ ਯਾਰ ਇੱਦਾਂ ਹੀ ਜ਼ਿੰਦਗੀ ਨਿਕਲ ਜਾਣੀ ਮੇਰੀ ਯਾਰ, ਮੈਂ ਇੱਦਾਂ ਹੀ ਰਹੂੰਗਾ ਕੰਮ ਕਰਦਾ। ਪਤਾ ਨਹੀਂ ਯਾਰ ਕੀ ਸੀ ਦਿਮਾਗ 'ਚ, ਮੈਂ ਕਿਹਾ ਯਾਰ ਮੈਂ ਇੱਦਾਂ ਹੀ ਰਹੂੰਗਾ। ਭਰਾਵਾ ਯਾਰ ਬੜੀ ਬੁਰਾ ਹਾਲ ਹੈ ਯਾਰ ਜ਼ਿੰਦਗੀ ਦੇ ਵਿੱਚ। ਮੈਂ ਸੋਚਿਆ ਯਾਰ ਘਰੋਂ ਨਿਕਲੇ, ਮਾਂ ਬਾਪ ਦਾ ਪਰਛਾਈ ਹਟੀ, ਇੰਨੀਆਂ ਮੁਸੀਬਤਾਂ, ਇੰਨੀਆਂ ਮੁਸੀਬਤਾਂ ਬਈ। ਮੈਨੂੰ ਖੁਦ ਨਹੀਂ ਪਤਾ ਲੱਗਾ ਮੈਂ ਕਰਜ਼ੇ 'ਚ ਫਸ ਕਿੱਦਾਂ ਗਿਆ ਯਾਰ। ਮੈਂ ਕਿਹਾ ਦੁਨੀਆ ਪੈਸੇ ਕਮਾਈ ਜਾਂਦੀ ਹੈ, ਗੱਡੀਆਂ ਲੈ ਰਹੀ, ਤੂੰ ਯਾਰ ਉਲਟਾ ਮਾਈਨਸ 'ਚ, ਤੂੰ ਕੰਮ ਕਰਕੇ ਸਿਰਫ ਪੈਸੇ ਲਾ ਰਿਹਾ ਯਾਰ, ਕੰਮ ਕਰਕੇ ਤੂੰ ਪੈਸੇ ਕਟੀ ਜਾ ਰਹੇ ਤੇਰੇ ਅਕਾਊਂਟ 'ਚ, ਤੂੰ ਅਕਾਊਂਟ 'ਚ ਲੈ ਕੇ ਆ ਰਿਹਾ, ਅਕਾਊਂਟ 'ਚੋਂ ਕਟੀ ਜਾ ਰਿਹਾ। ਮੈਂ ਕਿਹਾ ਇਹ ਕੀ ਯਾਰ ਸਿਸਟਮ ਹੋ ਗਿਆ ਯਾਰ। ਰੈਂਟ ਆ ਗਿਆ, ਕਿਸ਼ਤ ਆ ਗਈ, ਸਕੂਟਰੀ ਦੀ ਕਿਸ਼ਤ ਆ ਗਈ, ਫੋਨ ਦੀ ਕਿਸ਼ਤ ਆ ਗਈ, ਪਰਸਨਲ ਲੋਨ ਦੀ ਕਿਸ਼ਤ ਆ ਗਈ। ਲੋਨ ਕਿਸ਼ਤਾਂ ਲਾਹੁਣ ਦੇ ਲਈ ਲੋਨ ਲਿੱਤਾ ਹੋਇਆ ਆ, ਜਿਹੜੀਆਂ ਕਿਸ਼ਤਾਂ ਟੁੱਟ ਗਈਆਂ, ਟੁੱਟਣ ਨਾਲ ਲੋਨ ਲੈ ਕੇ ਕਿਸ਼ਤ ਦੇ ਰਿਹਾ, ਉਹਦੀ ਕਿਸ਼ਤ ਆ ਗਈ। ਮਹਾਨ ਹਸਤੀ ਹੈ ਮੇਰੇ ਵਰਗਾ ਕੋਈ ਫੱਦੂ ਬੰਦਾ, ਐਡਾ ਫੱਦੂ ਬੰਦਾ ਰਿਹਾ ਮੈਂ ਯਾਰ। ਹੁਣ ਬਸ ਬੈਠੇ ਆ ਕਮਰੇ 'ਚ, ਰਾਤ ਦਾ 1 ਵੱਜ ਗਿਆ। ਸੋਚ ਰਿਹਾ ਸੀ ਯਾਰ ਸਟੱਡੀ ਕਰਾਂ, ਸੌਣਾ ਸੂਣਾ ਨਹੀਂ ਯਾਰ ਅੱਜ, ਕੱਲ੍ਹ ਹੀ ਸੌਂਗਾ। ਹੁਣ ਮੈਂ ਸੌਣ ਵਾਲਾ ਕੰਮ ਨਹੀਂ ਕਰਨਾ ਯਾਰ, ਨੀਂਦ ਜਿੰਨੀ ਮਰਜ਼ੀ ਆਈ ਜਾਵੇ। ਹੈ ਤਾਂ ਕੁਝ ਨਹੀਂ, ਮੇਰੇ ਕਿਚਨ 'ਚ ਵੀ ਭਾਂਡੇ ਭੁੰਡੇ ਇਦਾਂ ਹੀ ਪਏ ਆ। ਲਿਆਉਂਗਾ ਯਾਰ ਦੁੱਧ ਦੁੱਧ ਲਿਆ ਕੇ ਰੱਖੂੰਗਾ, ਪਰ ਸੌਣਾ ਬੰਦ ਕਰ ਦੇਣਾ ਯਾਰ ਥੋੜਾ। ਹਫਤੇ 'ਚ 24 ਘੰਟੇ ਬਾਅਦ ਹੀ ਸੌਇਆ ਕਰੂੰਗਾ ਯਾਰ, ਨਹੀਂ ਤਾਂ ਫੇਰ ਕੰਮ ਕਰਨਾ ਪੈਣਾ ਸਾਰੀ ਉਮਰ, ਸਟਰਗਲ ਕਰਨੀ ਪੈਣੀ ਬਾਈ। ਦੇਖਦੇ ਆ, ਕੱਲ੍ਹ ਹੀ ਸੌਂਗਾ 5-6 ਵਜੇ, ਸਵੇਰ ਤੱਕ ਦੇਖਦੇ ਆ, ਸਟੱਡੀ ਕਰਦਾ, ਕੰਮ ਕਰਦਾ, ਵੀਡੀਓ ਵੂਡੀਓ ਸਿੱਖੂੰਗਾ, ਨੌਲੇਜ ਲਊਂਗਾ। 6-7 ਵਜੇ ਕੱਪੜੇ ਕੁਪੜੇ ਧੋ ਕੇ ਨਿਕਲ ਜਾਣਾ ਮੈਂ। ਕੱਲ੍ਹ ਸ਼ਾਮ ਨੂੰ ਹੀ ਸੌਂਗਾ ਯਾਰ, 6-7 ਵਜੇ ਸੌਂ ਜਾਊਂਗਾ, ਉਸ ਤੋਂ ਬਾਅਦ ਦੇਖਦੇ ਆ।
ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਸੋ ਜਰਨੀ ਚੱਲਣੀ ਹੈ ਹਲੇ, ਹਲੇ ਤਾਂ ਪ੍ਰੈਕਟਿਸ ਹੈ, ਇਹ ਵੀ ਅੱਜ ਦੀ ਪ੍ਰੈਕਟਿਸ ਹੀ ਸਮਝਿਓ। ਠੀਕ ਹੈ ਜੀ, thank you video ਦੇਖਣ ਦੇ ਲਈ। ਕਿਸੇ ਨੂੰ ਚੈਨਲ ਤੋਂ ਤਕਲੀਫ ਆ ਤਾਂ ਜਾ ਸਕਦੇ ਆ ਛੱਡ ਕੇ, ਹਨਾ। ਬਾਕੀ ਜਿਹੜੇ ਨਹੀਂ ਜਾਣਦੇ ਉਹ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਮੇਰੇ ਚੈਨਲ ਨੂੰ ਕਰਨਗੇ, ਜਿਹੜੇ ਜਾਣਦੇ ਉਹ ਨਹੀਂ ਕਰਨਗੇ, ਹਨਾ। ਸਿੱਧਾ ਹਿਸਾਬ ਆ, ਸਾਨੂੰ ਪਤਾ ਅਸੀਂ ਦੁਨੀਆ ਦੇਖਦੇ ਹਾਂ, ਦੁਨੀਆ ਘੁੰਮਦੇ ਹਾਂ। ਇਸ ਕਰਕੇ ਅਨਨੋਨ ਬੰਦਾ ਸਾਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਸਾਡਾ ਚੈਨਲ ਕਰ ਸਕਦਾ, ਜਿਹੜਾ ਨਹੀਂ ਜਾਣਦਾ ਨਾ ਕਰੇ ਭਾਈ। ਤੇਰੇ ਸਬਸਕ੍ਰਾਈਬ ਨਾ ਕਰਨ ਨਾਲ ਸਾਡੀ ਤਰੱਕੀ ਥੋੜੀ ਰੁਕੂਗੀ, ਹਨਾ। ਠੀਕ ਹੈ ਜੀ, thank you.